ਸਤਿ ਸ੍ਰੀ ਅਕਾਲ ਜੀ, ਠੀਕ ਹੋ? ਸਿਟੀ ਵਾਲਿਓ, ਬਹੁਤ thank you. ਤੁਸੀਂ ਜਿੰਨੇ ਵੀ ਜਾਣੇ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ thank you ਤੇ ਸਿਟੀ ਗਰੁੱਪ ਵਾਲਿਆਂ ਦਾ ਬਹੁਤ thank you. ਇਹਨਾਂ ਨੇ ਇਹ ਉਪਰਾਲਾ ਕੀਤਾ, ਜਿਹੜੇ ਹੜ੍ਹ ਆਏ ਸੀ ਉਹਨਾਂ ਦੀ ਹੈਲਪ ਲਈ ਜਿਹੜਾ ਫੰਡ ਇਕੱਠਾ ਕਰ ਰਹੇ ਆ। ਇੱਕ ਤਾੜੀ ਸਿਟੀ ਗਰੁੱਪ ਲਈ ਮਾਰ ਦਿਓ ਸਾਰੇ ਜਾਣੇ। ਚੇਅਰਮੈਨ ਸਾਹਿਬ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਐਮਡੀ ਡਾਕਟਰ ਮਨਵੀਰ ਜੀ, ਵਾਈਸ ਚੇਅਰਮੈਨ ਹਰਪ੍ਰੀਤ ਜੀ ਤੇ ਸਾਰੀ ਮੈਨੇਜਮੈਂਟ। ਇੱਕ ਤਾੜੀ ਮੇਰੇ ਭਰਾ ਸਿੱਧੂ ਮੂਸੇਵਾਲੇ ਲਈ ਜ਼ਰੂਰ ਮਾਰੋ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤੇ ਦੂਜੀ ਅਰਦਾਸ ਬੇਨਤੀ, ਮੈਂ ਫਤਿਹ ਬੁਲਾਉਂਗਾ Rajvir jawandha ਸਾਡਾ ਵੱਡਾ ਭਰਾ, ਉਹਦੇ ਲਈ ਤੁਸੀਂ ਮੈਂ ਫਤਿਹ ਬੁਲਾਈ ਬੁਲਾਉਂਗਾ ਵਾਹਿਗੁਰੂ ਜੀ ਕਾ ਖਾਲਸਾ, ਤੇ ਤੁਸੀਂ ਫਤਿਹ ਦਾ ਜਵਾਬ ਫਤਿਹ ਚ ਦਿਓ ਤਾਂ ਕਿ ਸਾਡਾ ਭਰਾ ਚੜ੍ਹਦੀ ਕਲਾ ਚ ਹੋ ਜੇ ਤੇ ਦੁਬਾਰੇ ਸ਼ੋਅ ਲਾਵੇ ਤੇ ਆਪਦੀ ਜ਼ਿੰਦਗੀ ਨੂੰ ਜਦੋਂ ਪਹਿਲਾਂ ਜਿੰਦਾ ਦਿਲੀ ਨਾਲ ਖੁਸ਼ ਰਹਿ ਕੇ ਜਿਉਂਦਾ ਸੀ ਉਦਾਂ ਆਪਦੀ ਜ਼ਿੰਦਗੀ ਜਿਉਵੇ। ਫਤਿਹ ਦਾ ਜਵਾਬ ਫਤਿਹ ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ। ਬਹੁਤ thank you, ਬਹੁਤ thank you. ਸਾਰੇ ਪੰਜਾਬ ਨੇ ਅਰਦਾਸ ਕੀਤੀ ਸਾਡੇ ਭਰਾ ਲਈ ਤੇ ਭਰਾ ਉਹ ਹਮੇਸ਼ਾ ਚੜ੍ਹਦੀ ਕਲਾ ਚ ਰਹੇ। ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਦੀ, ਮੇਰੀ ਡਾਂਗ ਜਿੰਨੀ ਮਾਰ ਤੇਰੇ ਨੀ ਲੱਕ ਕੂਣੀ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ Lahore ਦੀ। ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹਾਏ ਨੀ ਰਾਜੇ ਰਣਜੀਤ ਦੇ, ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਆਜੋ।
ਮਾੜੀ ਜੀ ਤਾੜੀ ਮਾਰ ਕੇ। ਬਹੁਤ thank you city ਵਾਲਿਓ। ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਦੀ, ਨੀ ਮੈਂ ਚੰਦਨ ਦਾ ਟਾਂਬਾ ਤੇ ਤੂੰ ਟਾਹਣੀ ਗੱਲ ਮੋੜ ਦੀ। ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਦੀ, ਨੀ ਮੈਂ ਚੰਦਨ ਦਾ ਟਾਂਬਾ ਤੇ ਤੂੰ ਟਾਹਣੀ ਗੱਲ ਮੋੜ ਦੀ। ਤੇਰੀ ਡਾਂਗ ਜਿੰਨੀ ਮਾਰ, ਤੇਰੇ ਡਾਂਗ ਜਿੰਨੀ ਮਾਰ, ਤੇਰੇ ਲੱਕ ਨੂੰ ਨੀ ਮੋੜਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ Lahore, ਨੀ ਤੂੰ ਬਾਰੇ ਸ਼ਾਹ ਦੀ, ਮੈਂ ਸਮਾਧ ਜਿਉਣੇ ਮੋੜਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ Lahore, ਨੀ ਤੂੰ ਬਾਰੇ ਸ਼ਾਹ ਦੀ। ਇੰਨਾ ਪਿਆਰ ਤੇਰਾ ਮੇਰਾ, ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ। ਇੰਨਾ ਪਿਆਰ ਤੇਰਾ ਮੇਰਾ, ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ। ਉਹੀ ਤੇਰੇ ਨਾਲ ਸਾਂਝ ਜਿਹੜੀ, ਤੇਰੇ ਨਾਲ ਸਾਂਝ ਜਿਹੜੀ, ਚੰਨ ਤੇ ਚਕੋਰ ਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ Lahore ਦੀ, ਨੀ ਤੂੰ ਬਾਰੇ ਸ਼ਾਹ ਦੀ, ਮੈਂ ਸਮਾਧ ਜਿਉਣੇ ਮੋੜਦੀ। ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ Lahore ਦੀ, ਨੀ ਤੂੰ ਬਾਰੇ ਸ਼ਾਹ ਦੀ।